ਯਾਰ ਉਹਦੇ ਦਾ ਭਰਾਵਾ ਤੇਰੀ ਬੜੀ ਸਕੀਮ ਲੱਗੀ। ਅੱਜ ਵੀ ਠੰਡ ਹੋ ਰਹੀ ਹੈ, ਕਰਗੇ ਕਿਵੇਂ? ਮੈਨੂੰ ਅੱਜ ਦੱਸ ਵੀ ਅੱਜ ਕੀ ਹੱਲ ਕਰੇਂਗਾ?
ਅੱਜ ਯਾਰ ਕੋਈ ਨਵਾਂ ਸ਼ਿਕਾਰ ਡਾਉਣਾ ਪਊ ਫਿਰ ਤਾਂ, ਉਹਦਾ ਬੰਦਾ ਉਹਦੇ ਨਾਲ ਤਾਂ ਜੜ ਥੱਲੇ ਆਉਂਦਾ ਨਹੀਂ ਅੱਜ।
ਤਾਂ ਯਾਰ ਠੰਡ ਵੀ ਬੜੀ ਆ ਭਰਾਵਾ, ਜੇ ਨਾ ਗੱਲ ਬਣੀ ਅੱਜ ਤਾਂ ਮੌਸਮ ਸੁੱਕਾ ਟੱਪ ਜੂ।
ਦੇਖ ਨਾ ਯਾਰ ਕੋਈ ਉਹ ਬੱਬੂ ਫਿਰਦਾ ਓਏ।
ਹਾਂ ਓਏ।
ਚੱਲ ਗਏ ਉਹਦੇ ਕੋਲੇ?
ਆਏਂ ਕਰ।
ਚੱਲ।
ਚੱਲ। ਲੱਗ ਗਏ, ਮੇਰੀ ਗੱਲ ਸੁਣ ਲੈ, ਸ਼ਿਕਾਰ ਸੁੱਕਾ ਨਹੀਂ ਜਾਣਾ ਚਾਹੀਦਾ।
ਮੈਂ ਕਿਹਾ ਟੈਨਸ਼ਨ ਹੀ ਛੱਡ ਦੇ।
ਚੱਲ ਫਿਰ। ਉਹ ਹੋਰ ਫਿਰ ਕਿਵੇਂ ਆ?
ਵਧੀਆ ਵਧੀਆ, ਹੋਰ ਠੀਕ ਹੋ?
ਕੀ ਹਾਲ ਆ ਬੱਬੂ?
ਵਧੀਆ ਵਧੀਆ, ਕਿੱਥੇ ਫਿਰਦੇ ਹੋ?
ਸਬਜ਼ੀ ਤੋੜੀ ਹੈ ਨਾ ਹੈ ਫਿਰ ਘਰ ਦੀ ਓਏ?
ਹੋਰ ਯਾਰ, ਮੈਂ ਕਿਹਾ ਚੱਲ ਅੱਜ ਘਰ ਦੀ ਸਬਜ਼ੀ ਖਾ ਲਿਆ, ਤੈਨੂੰ ਪਤਾ ਤਾਂ ਕਿਹੜੀਆਂ ਰਹਿ ਗਈਆਂ ਮੁੱਲ ਦੀਆਂ ਸਬਜ਼ੀਆਂ।
ਹਾਂ, ਇਹ ਤਾਂ ਬਾਈ ਤੇਰੀ ਗੱਲ ਸਹੀ ਆ।
ਹਾਂ।
ਹੋਰ ਫਿਰ ਸੈੱਟ ਰਹਿਣਾ?
ਵਧੀਆ ਵਧੀਆ, ਤੁਸੀਂ ਦੱਸੋ।
ਤੇਰੇ ਨਾਲ ਅੱਜ ਇੱਕ ਨਾ ਸ਼ਰਤ ਲਾਉਣ ਆਏ ਸੀ ਅਸੀਂ।
ਕਿਵੇਂ ਓਏ, ਸ਼ਰਤ ਲਾਉਣ ਆਏ ਆ ਕਿ ਸਕੀਮ ਪਾਉਣ ਆਏ ਆ? ਚਲੋ ਯਾਰ ਦੱਸੋ ਕੀ ਸ਼ਰਤ ਲਾਉਣੀ ਆ?
ਇਹ ਨਾ ਯਾਰ ਤੈਨੂੰ ਤਿੰਨ ਸਵਾਲ ਪੁੱਛੂਗਾ।
ਇੰਨੀ ਗਰਮੀ ਆ, ਦੋ ਚ ਹੀ ਕੰਮ ਨਿਬੇੜ ਲਓ।
ਨਾ ਨਾ, ਤਿੰਨ ਸਵਾਲ।
ਚੱਲ ਦੱਸ ਯਾਰ।
ਦੇਖ, ਤੈਨੂੰ ਮੈਂ ਤਿੰਨ ਸਵਾਲ ਪੁੱਛੂੰਗਾ।
ਅੱਛਾ।
ਜੇ ਯਾਰ ਤੂੰ ਤਿੰਨੇ ਸਵਾਲਾਂ 'ਚ ਐਂ ਕਹਿਤਾ ਵੀ ਹਾਂ ਯਾਰ ਸੱਚ ਹੈ, ਹੋ ਸਕਦਾ, ਕਿੱਡੀ ਕੁ ਗੱਲ ਹੈ, ਤਾਂ ਯਾਰ ਤੂੰ ਜਿੱਤ ਗਿਆ। ਸ਼ਰਤ ਆਪਣੀ 1000-1000 ਰੁਪਏ ਦੀ ਲੱਗੂ, ਪਹਿਲਾਂ ਦੱਸ ਦੇ ਇਹਨੂੰ।
ਹਾਂ, ਜੇ ਬਈ ਨਾ ਹੋਏ ਸਕੈਨਰ ਕਰ ਦੀਂ।
ਹਾਂ।
ਉਧਾਰ ਨਹੀਂ।
ਜੇ ਮੰਨ ਲਾ ਇੱਕ ਸਵਾਲ ਦੇ ਵਿੱਚ ਵੀ ਤੂੰ ਯਾਰ ਝੂਠ ਬੋਲ, ਐਂ ਕਹਤਾ ਵੀ ਯਾਰ ਨਾ ਯਾਰ, ਇਹ ਹਨਾ ਵੀ ਮੇਰੇ ਸਵਾਲ ਦਾ ਆਨਸਰ ਝੂਠ ਚ ਦੇਤਾ, ਤਾਂ ਮੈਂ ਜਿੱਤ ਗਿਆ।
ਠੀਕ ਆ।
ਪੁੱਛਾਂ ਹੁਣ ਤੈਨੂੰ ਸਵਾਲ?
ਪੁੱਛ।
ਰੈਡੀ ਆ?
ਰੈਡੀ ਆ।
ਦੇਖ, ਪਹਿਲਾ ਸਵਾਲ ਆ ਤੈਨੂੰ। ਭਰਾਵਾ, ਕੱਲ ਮੈਂ ਖੇਤ ਗਿਆ ਸਾਡੇ ਉਧਰ।
ਅੱਛਾ।
ਐਡਾ ਐਡਾ ਨਰਮਾ, ਨਰਮੇ 'ਚ ਸੱਪ, ਸਾਡੇ ਉਹ ਪਰਲੇ ਨੱਕੇ ਤੋਂ ਲੈ ਕੇ ਉਰਲੇ ਨੱਕੇ ਦਾ ਘੱਟੋ ਘੱਟ ਕਿਲੋਮੀਟਰ ਦਾ ਸੱਪ।
ਅੱਛਾ ਯਾਰ।
ਹਾਂ।
ਜਾਨਵਰਾਂ ਦਾ ਕੀ ਗੱਲ ਆ ਯਾਰ, ਸਾਇੰਸ ਦਾ ਜ਼ਮਾਨਾ, ਹੋ ਸਕਦਾ।
ਹਾਂ, ਇਹ ਵੀ ਗੱਲ ਮੰਨ ਲਈ ਭਾਈ ਤੇਰੀ।
ਤੇ ਕੱਲ ਭਰਾਵਾ ਮੈਂ ਹੱਚ ਓਏ ਉਧਰ ਜਾਈ ਜਾਵਾਂ, ਸਿੰਗੋ ਤੋਂ ਲਹਿਰੀਆ ਕਣੀ ਆਈ ਜਾਵਾਂ ਮੈਂ।
ਅੱਛਾ।
ਤੇ ਮੋਟਰਸਾਈਕਲ ਦੇਖਾਂ ਮੈਂ ਉੜਦਾ ਐ ਤੁਰਿਆ ਗਿਆ, ਤੁਰਿਆ ਗਿਆ, ਉੱਡਣ ਹੀ ਲੱਗ ਗਿਆ।
ਸਾਇੰਸ ਦਾ ਜ਼ਮਾਨਾ ਯਾਰ, ਹੋ ਸਕਦਾ।
ਪੂਰਾ ਚੋਟੀ ਦਾ ਸਵਾਲ ਪੁੱਛ, ਐਂ ਗੱਲ ਨਹੀਂ ਬਣਨੀ।
ਰਾਤ ਬੱਬੂ ਮੈਨੂੰ ਨਾ ਸੱਚ ਸੁਪਨਾ ਆਇਆ ਇੱਕ।
ਕੀ ਸੁਪਨਾ ਆਇਆ?
ਮੇਰੇ ਭਰਾਵਾ ਸੁਪਨੇ 'ਚ ਮੇਰਾ ਦਾਦਾ ਆਇਆ ਰਾਤ।
ਅੱਛਾ ਯਾਰ।
ਉਹ ਮੈਨੂੰ ਕਹਿੰਦਾ, ਮੈਂ ਕਹਿੰਦਾ ਬੱਬੂ ਦੇ ਦਾਦੇ ਨੂੰ 2000 ਰੁਪਏ ਦਿੱਤਾ ਸੀ ਤੇ 1000 ਬੱਬੂ ਦੇ ਦਾਦੇ ਨੇ ਮੈਨੂੰ ਦੇਤਾ ਤੇ 1000 ਰੁਪਏ ਕਹਿੰਦਾ ਤੂੰ ਤੜਕੇ ਬੱਬੂ ਤੋਂ ਫੜ ਲਈਂ।
ਤੇ ਫੜਨਾ ਪਊ ਫਿਰ।
ਹਾਂ, ਦੱਸ ਬੱਬੂ ਫਿਰ ਬਾਈ ਕਦੋਂ ਦੇਂਗਾ?
ਬੜੇ ਫਸਾਏ ਯਾਰ ਇਹਨਾਂ ਨੇ। ਚੱਲ, ਮੈਂ ਤਾਂ ਯਾਰ ਸਬਜ਼ੀ ਤੋੜਨ ਆਇਆ ਸੀ, ਮੈਂ ਤਾਂ ਪੈਸੇ ਲੈ ਕੇ ਨਹੀਂ ਆਇਆ।
ਮੋਬਾਈਲ ਤਾਂ ਹੈਗਾ, ਗੂਗਲ ਪੇ ਕਰ ਦੇ, ਗੱਲ ਹੀ ਨਿਬੜੀ।
ਕਰਦੇ,
ਕਰ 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 ਕਰ, ਟਾਈਮ ਨਹੀਂ ਹੈ ਨਾ, ਚੈੱਕ ਕਰ। ਆਹਾ ਹਾ ਹਾ, ਬੜਾ ਯਾਰ ਜਾਲ ਚ ਫਸਾਉਣਾ ਬੰਦੇ ਨੂੰ। ਭਰਾ, ਤੇਰੀ ਫੋਟੋ ਤਾਂ ਲਾ ਕੇ ਨਾ ਧੂਪ ਕਰਨ ਵਾਲੀ ਆ।
ਮੰਨ ਗਿਆ ਫਿਰ ਤੂੰ?
ਜਮਾਂ ਮੰਨ ਗਿਆ।